ਸਾਰੀਆਂ ਪਾਰਟੀਆਂ ਦੇ ਵਰਕਰ ਹੈ ਵੀ ਯਾਰ ਤੁਸੀਂ ਵਰਕਰ ਪੁਣਾ ਛੱਡ ਕੇ ਨਾ ਮੇਰੇ ਹਿਸਾਬ ਨਾਲ ਤੁਸੀਂ ਸਾਰੇ ਹੀ ਗਾਉਣ ਲੱਗ ਜਾਓ। ਤਾਰਾ ਜੀ, ਮੈਂ ਹੁਣੇ ਹੁਣੇ ਇੱਕ ਇੰਟਰਵਿਊ ਸੁਣੀ ਸੀ, ਕਿਸੇ ਪੱਤਰਕਾਰ ਨੇ ਕਾਫੀ ਟਾਈਮ ਪਹਿਲਾਂ ਹੰਸਰਾਜ ਹੰਸੀਆਂ ਦੀ ਇੱਕ ਇੰਟਰਵਿਊ ਲਈ ਸੀਗੀ ਤੇ ਉਹ ਉਹਨਾਂ ਨੂੰ ਬਹੁਤ ਹੀ ਜਾਣੀ ਕਿ ਬੁਰੇ ਲਿਹਾਜ਼ੇ ਦੇ ਨਾਲ ਗੱਲ ਕਰ ਰਹੇ ਆ। ਉਹ ਕੀ ਕਹਿ ਰਹੇ ਆ ਵੀ ਉਹ ਪੱਤਰਕਾਰ ਪੁੱਛਦਾ ਵੀ ਤੁਸੀਂ ਥੋੜੇ ਦਿਨ ਪਹਿਲਾਂ ਦਿੱਲੀ ਗਏ ਸੀ, ਤੁਸੀਂ ਤੁਸੀਂ ਜਿੱਤ ਗਏ ਤੇ ਕੀ ਕੀ ਤੁਸੀਂ ਉੱਥੇ ਮਸਲੇ ਸਮਝੇ ਤੇ ਕੀ ਕੀਤਾ? ਤੇ ਉਹ ਉਹਨੂੰ ਪੱਤਰਕਾਰ ਨੂੰ ਕਹਿੰਦਾ ਵੀ ਕਾਕਾ, ਮੈਂ ਮਸਲੇ ਤਾਂ ਬਹੁਤ ਸਮਝੇ ਤੇ ਮੈਂ ਤੈਨੂੰ ਵੀ ਟਾਈਮ ਆਉਣ ਤੇ ਇਕੱਲੇ ਨੂੰ ਸਮਝਾਉਂਗਾ।
ਸਾਰਾ ਕੁਝ ਸਮਝਿਆ ਤੇ ਸਮਝਾਵਾਂਗੇ ਵੀ ਤੁਹਾਨੂੰ, ਇਸ ਕੈਮਰੇ ਤੇ ਸਮਝਾਵਾਂਗੇ, ਤੁਹਾਨੂੰ ਸਪੈਸ਼ਲੀ ਸਮਝਾਵਾਂਗੇ।
ਜਦ ਉਹ ਕਹਿੰਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਮੈਂ ਸਿਆਸਤ ਤੋਂ ਕੋਹਾਂ ਦੂਰ ਹੋ ਜਾਊਂਗਾ, ਸਿਆਸਤ ਦੇ ਵਿੱਚ ਮੈਂ ਨਹੀਂ ਆਉਣਾ ਚਾਹੁੰਦਾ, ਤੇ ਅੱਜ ਕਿਵੇਂ ਆ ਗਏ? ਉਹ ਕਹਿੰਦੇ ਜੀ ਫਕੀਰਾਂ ਦੀ ਮੌਜ ਹੈ।
ਕੀਤੀ ਤੁਸੀਂ ਕਹੇ ਸਿਆਸਤ ਤੋਂ ਮੈਂ ਹੁਣ ਮੇਰੇ ਤੌਬਾ ਤੋਬਾ ਹੋ ਗਈ ਹੈ, ਮੈਂ ਸਿਆਸਤ 'ਚ ਨਹੀਂ ਜਾਊਂਗਾ, ਫਿਰ ਕਿੱਦਾਂ ਮਨ ਬਣ ਗਿਆ?
ਮੌਜ ਹੈ ਫਕੀਰਾਂ ਦੀ, ਮੇਰੀ ਮੌਜ ਹੈ। ਮੈਂ ਤੈਨੂੰ ਸਟਾਮ ਥੋੜੀ ਲਿਖ ਕੇ ਦਿੱਤਾ ਸੀ।
ਹੰਸਰਾਜ ਹੰਸ ਜੀ, ਫਕੀਰਾਂ ਫਕੀਰ ਤਾਂ ਆਰਾਮ ਕਰਦੇ ਹੁੰਦੇ ਆ, ਦੇਸ਼ ਦੀ ਤਰੱਕੀ ਵਾਸਤੇ ਜਾਂ ਲੋਕਾਂ ਦੀ ਤਰੱਕੀ ਵਾਸਤੇ ਕੋਈ ਭਲੇ ਦੀ ਗੱਲ ਕਰਦੇ ਹੁੰਦੇ ਆ, ਤੇ ਫਕੀਰ ਸਿਆਸਤ ਨਹੀਂ ਕਰਦੇ ਹੁੰਦੇ। ਜਿੰਨਾ ਜਿੰਨਾ ਫਕੀਰਾਂ ਨੇ ਵੀ ਤੁਹਾਡੇ ਵਾਂਗੂ ਸਿਆਸਤ ਕੀਤੀ ਹੈ ਨਾ, ਉਹਨਾਂ ਦਾ ਅੱਜ ਹਸ਼ਰ ਵੇਖੋ ਕੀ ਹੋਇਆ, ਉਹ ਜ਼ੀਰੋ ਤੇ ਜਾ ਵੜੇ ਆ। ਹੰਸਰਾਜ ਜੀ ਆ ਕੇ ਜੈਤੋ ਦੀਆਂ ਸੜਕਾਂ ਦੇ ਉੱਤੇ ਰੋਡ ਚੁੱਕਣ ਲੱਗ ਜਾਣ ਤਾਂ ਮੈਨੂੰ ਤਾਂ ਕੋਈ ਬਹੁਤੀ ਵਧੀਆ ਇਹਨਾਂ ਦੀ ਕੋਈ ਸਿਆਣਪ ਨਹੀਂ ਲੱਗਦੀ। ਉਧਰੋਂ ਤੁਸੀਂ ਕਹਿੰਦੇ ਹੋ ਲਾਭ ਹੀਰਾ ਜੀ, ਇਹ ਸੂਤਰ ਦੱਸਦੇ ਆ ਵੀ ਲਾਭ ਹੀਰਾ ਜੀ ਆ ਰਹੇ ਆ, ਤੇ ਜਦੋਂ ਲਾਭ ਜੀ ਪਹਿਲੇ ਹੀ ਹੀਰੇ ਆ, ਪਹਿਲੇ ਹੀ ਉਹਦਾ ਹੀਰੇ ਆ।
ਉਧਰ ਕਰਮਜੀਤ ਅਨਮੋਲ, ਉਹ ਵੀ ਇੱਕ ਹੀਰਾ।
ਕਰਮਜੀਤ ਉਹ ਅਨਮੋਲ ਹੈ, ਉਹਦਾ ਉਹਦਾ ਤਾਂ ਮੋਲ ਹੀ ਕੋਈ ਨਹੀਂ, ਉਹਦਾ ਅਨਮੋਲ।
ਹਾਂ।
ਵੇਖੋ ਤੁਸੀਂ ਕਿੱਥੋਂ ਉਹਨਾਂ ਨੇ ਭਾਲ ਭਾਲ ਕੇ ਲਿਆਂਦੇ ਆ, ਅਨਮੋਲ ਤੇ ਹੰਸ ਤੇ ਲਵ ਹੀਰਾ। ਮੈਨੂੰ ਹੁਣੇ ਹੁਣੇ ਉੱਡਦੀ ਉੱਡਦੀ ਜਿਹੀ ਖਬਰ ਮਿਲੀ ਆ ਸੂਤਰਾਂ ਤੋਂ ਵੀ ਜਿਹੜੇ ਆਪਣੇ ਜਿਹੜੇ ਦੋ ਕੈਂਡੀਡੇਟ ਆਮ ਵਾਲਿਆਂ ਨੇ ਕਰਮਜੀਤ ਤੇ BJP ਨੇ ਹੰਸ ਤੇ ਹੰਸਰਾਜ ਹੰਸ, ਤੇ ਤੀਜਾ ਜਿਹੜਾ ਕਾਂਗਰਸ ਪਾਰਟੀ ਹੈ, ਸੂਤਰ ਦੱਸਦੇ ਆ ਵੀ ਲਾਭ ਹੀਰਾ ਇੱਥੇ ਕੈਂਡੀਡੇਟ ਹੋ ਸਕਦੇ ਆ। ਪਰ ਮੈਂ ਇਹਨਾਂ ਲੋਕ ਆਪਣੇ ਵਰਕਰਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਸਾਰੀਆਂ ਪਾਰਟੀਆਂ ਦੇ ਵਰਕਰ ਹੈ, ਵੀ ਯਾਰ ਤੁਸੀਂ ਵਰਕਰ ਪੁਣਾ ਛੱਡ ਕੇ ਨਾ ਮੇਰੇ ਹਿਸਾਬ ਨਾਲ ਤੁਸੀਂ ਸਾਰੇ ਹੀ ਗਾਉਣ ਲੱਗ ਜਾਓ, ਕਿਉਂਕਿ ਹੁਣ ਸਾਰੀਆਂ ਕੈਂ- ਪਾਰਟੀਆਂ ਜੋ ਸਿਆਸੀ ਪਾਰਟੀਆਂ ਉਹ ਗਾਉਣ ਵਾਲਿਆਂ ਨੂੰ ਟਿਕਟਾਂ ਨਾਲ ਨਵਾਜ ਰਹੀਆਂ, ਪਰ ਉਹਨਾਂ ਦੇ ਵਿੱਚ ਉਹਨਾਂ ਨੂੰ ਦਿਸਿਆ ਪਤਾ ਨਹੀਂ ਕੀ ਹੈ। ਇੱਕ ਤਾਰਾ ਜੀ, ਮੈਂ ਹੁਣੇ ਹੁਣੇ ਇੱਕ ਇੰਟਰਵਿਊ ਸੁਣੀ ਸੀ, ਕਿਸੇ ਪੱਤਰਕਾਰ ਨੇ ਕਾਫੀ ਟਾਈਮ ਪਹਿਲਾਂ ਹੰਸਰਾਜ ਹੰਸੀਆਂ ਦੀ ਇੱਕ ਇੰਟਰਵਿਊ ਲਈ ਸੀਗੀ ਤੇ ਉਹ ਉਹਨਾਂ ਨੂੰ ਬਹੁਤ ਹੀ ਜਾਣੀ ਕਿ ਬੁਰੇ ਲਿਹਾਜ਼ੇ ਦੇ ਨਾਲ ਗੱਲ ਕਰ ਰਹੇ ਆ। ਉਹ ਕੀ ਕਹਿ ਰਹੇ ਆ ਵੀ ਉਹ ਪੱਤਰਕਾਰ ਪੁੱਛਦਾ ਵੀ ਤੁਸੀਂ ਥੋੜੇ ਦਿਨ ਪਹਿਲਾਂ ਦਿੱਲੀ ਗਏ ਸੀ, ਤੁਸੀਂ ਤੁਸੀਂ ਜਿੱਤ ਗਏ ਤੇ ਕੀ ਕੀ ਤੁਸੀਂ ਉੱਥੇ ਮਸਲੇ ਸਮਝੇ ਤੇ ਕੀ ਕੀਤਾ? ਤੇ ਉਹ ਉਹਨੂੰ ਪੱਤਰਕਾਰ ਨੂੰ ਕਹਿੰਦਾ ਵੀ ਕਾਕਾ, ਮੈਂ ਮਸਲੇ ਤਾਂ ਬਹੁਤ ਸਮਝੇ ਤੇ ਮੈਂ ਤੈਨੂੰ ਵੀ ਟਾਈਮ ਆਉਣ ਤੇ ਇਕੱਲੇ ਨੂੰ ਸਮਝਾਉਂਗਾ। ਤੇ ਫਿਰ ਉਹ ਕਹਿੰਦਾ ਵੀ ਤੂੰ ਏਡੇ ਘਟੀਆ ਸਵਾਲ ਕਿਉਂ ਕਰਦਾ, ਪੱਤਰਕਾਰ ਨੂੰ ਕਹਿ ਰਿਹਾ। ਪਰ ਇਹ ਘਟੀਆ ਸਵਾਲ ਨਹੀਂ ਸੋ ਕਰ ਰਿਹਾ ਪੱਤਰਕਾਰ, ਕਹਿ ਰਿਹਾ ਮੇਰਾ ਕੰਮ ਹੈ ਜੀ ਸਵਾਲ ਕਰਨਾ, ਤੁਹਾਡਾ ਕੰਮ ਹੈ ਉਹਦਾ ਵਾਜਬ ਜਵਾਬ ਦੇਣਾ। ਪਰ ਇੱਕ ਗੱਲ ਹੋਰ ਉਹਨਾਂ ਨੇ ਕਹੀ ਵੀ ਉਹ ਆਪਣਾ ਦੂਸਰਾ ਵੀ ਮੈਂ ਫਕੀਰ ਹੈ, ਤੇ ਫਕੀਰਾਂ ਦੇ ਉਹ ਕਹਿੰਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਮੈਂ ਸਿਆਸਤ ਤੋਂ ਕੋਹਾਂ ਦੂਰ ਹੋ ਜਾਊਂਗਾ, ਸਿਆਸਤ ਦੇ ਵਿੱਚ ਮੈਂ ਨਹੀਂ ਆਉਣਾ ਚਾਹੁੰਦਾ, ਤੇ ਅੱਜ ਕਿਵੇਂ ਆ ਗਏ? ਉਹ ਕਹਿੰਦੇ ਜੀ ਫਕੀਰਾਂ ਦੀ ਮੌਜ ਹੈ। ਹੰਸਰਾਜ ਹੰਸ ਜੀ, ਫਕੀਰਾਂ ਫਕੀਰ ਤਾਂ ਆਰਾਮ ਕਰਦੇ ਹੁੰਦੇ ਆ, ਦੇਸ਼ ਦੀ ਤਰੱਕੀ ਵਾਸਤੇ ਜਾਂ ਲੋਕਾਂ ਦੀ ਤਰੱਕੀ ਵਾਸਤੇ ਕੋਈ ਭਲੇ ਦੀ ਗੱਲ ਕਰਦੇ ਹੁੰਦੇ ਆ, ਤੇ ਫਕੀਰ ਸਿਆਸਤ ਨਹੀਂ ਕਰਦੇ ਹੁੰਦੇ। ਜਿੰਨਾ ਜਿੰਨਾ ਫਕੀਰਾਂ ਨੇ ਵੀ ਤੁਹਾਡੇ ਵਾਂਗੂ ਸਿਆਸਤ ਕੀਤੀ ਹੈ ਨਾ, ਉਹਨਾਂ ਦਾ ਅੱਜ ਹਸ਼ਰ ਵੇਖੋ ਕੀ ਹੋਇਆ। ਉਹ ਜ਼ੀਰੋ ਤੇ ਜਾ ਵੜੇ ਆ, ਉਹ ਜ਼ੀਰੋ ਪੁਆਇੰਟ ਤੇ ਤੁਰੇ ਫਿਰਦੇ ਜਿੰਨੇ ਫਕੀਰ ਮੈਂ ਵੇਖੇ ਆ। ਕਿਉਂ? ਜਦੋਂ ਸਿਆਸਤ 'ਚ ਆ ਗਏ ਤੇ ਉਹ ਉਹਨਾਂ ਦੇ ਭਗਵੇਂ ਕੱਪੜੇ ਜਿਹੜੇ ਪਾਏ ਵੇ ਸੀ, ਭਗਵੇਂ ਚੋਲੇ ਸੀ, ਮਖੌਟੇ ਲਾਏ ਵੇ ਸੀਗੇ ਅਯਾਲੀ, ਤੇ ਉਹ ਉਹਨਾਂ ਦੇ ਲੋਕਾਂ ਨੇ ਉਤਾਰਤੇ ਆ। ਮੈਂ ਤੁਹਾਨੂੰ ਹੰਸਰਾਜ ਜੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਥੋੜ੍ਹਾ ਜਿਹਾ ਜੇ ਪੱਤਰਕਾਰ ਕੋਈ ਸਵਾਲ ਕਰਦਾ ਉਹਦਾ ਆਪਣੀ ਬੋਲੀ ਨੂੰ ਸੁਧਾਰੋ, ਅੱਛਾ, ਕੋਈ ਜਵਾਬ ਦੇਣ ਦਾ ਕੋਈ ਢੰਗ ਤਰੀਕਾ ਹੁੰਦਾ।
ਜਵਾਬ ਇੱਕ ਲਹਿਜੇ ਨਾਲ।
ਉਦੋਂ ਪੱਤਰਕਾਰ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਕੋਈ ਪੱਤਰਕਾਰ ਜਵਾਬ ਮੰਗਦਾ ਸੀ ਨਾ, ਜਵਾਬ ਆਪਣਾ ਸਵਾਲ ਕਰਦਾ ਸੀ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਹਨੂੰ ਕਾਕਾ ਜੀ ਕਹਿ ਕੇ ਸੰਬੋਧਨ ਕਰਦੇ ਹੁੰਦੇ ਸੀ। ਤੇ ਮੈਨੂੰ ਲੱਗਦਾ ਥੋੜ੍ਹਾ ਚਿਰ ਤੁਸੀਂ ਉਹਨਾਂ ਨਾਲ ਵੀ ਕੰਮ ਕੀਤਾ ਹੋਊਗਾ ਤੇ ਤੁਸੀਂ ਉਹਨਾਂ ਤੋਂ ਸਿੱਖਿਆ ਕੁਛ ਵੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਸਿਆਸੀ ਲੀਡਰਾਂ ਨੂੰ ਵੀ ਆਪਣੀ ਬੋਲੀ ਦੇ ਵਿੱਚ ਸੁਧਾਰ ਲਿਓ। ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਕਹਿੰਦੇ ਹੋ ਵੀ ਜੇ ਤੁਸੀਂ ਤੂੰ ਕਹੋਗੇ ਤਾਂ ਤੁਹਾਡਾ ਜਵਾਬ ਤੂੰ ਦਾ ਤੂੰ ਚ ਆਊਗਾ, ਜੇ ਤੁਸੀਂ ਤੁਸੀਂ ਕਹੋਗੇ ਤਾਂ ਤੁਹਾਡਾ ਜਵਾਬ ਤੁਸੀਂ ਦਾ ਜਵਾਬ ਤੁਸੀਂ ਚ ਆਊਗਾ। ਇੱਕ ਤਾਰਾ ਜੀ, ਮੈਂ ਤੁਹਾਡੀ ਇਸ ਗੱਲ ਤੋਂ ਹਟ ਕੇ ਗੱਲ ਕਰਨੀ ਚਾਹੁੰਦਾ। ਖੂਹ ਦੇ ਉੱਪਰ ਜਾ ਕੇ ਖੜ੍ਹ ਜਾਓ ਕਿਸੇ ਦਿਨ, ਖੂਹ ਹੁੰਦਾ ਜਿਹੜਾ ਆਪਣਾ ਆਪਣਾ ਖੇਤ ਵਾਲਾ ਖੂਹ ਜਾਂ ਕੋਈ ਪਾਣੀ ਵਾਲਾ ਖੂਹ ਹੁੰਦਾ, ਉਹਦੇ ਖੂਹ ਦੇ ਉੱਤੇ ਨਾ ਤੁਸੀਂ ਆਵਾਜ਼ ਮਾਰਿਓ ਥੱਲੇ, ਜੀ ਕਹਿ ਕੇ ਆਵਾਜ਼ ਮਾਰਿਓ, ਤੇ ਤੁਹਾਨੂੰ ਜੀ ਦੀ ਆਵਾਜ਼ ਹੀ ਥੱਲਿਓਂ ਵਾਪਸ ਆਊਗੀ। ਤੇ ਜੇ ਤੂੰ ਕਹਿ ਕੇ ਆਵਾਜ਼ ਮਾਰੋਗੇ ਜਾਂ ਤੁਸੀਂ ਕੋਈ ਮੰਦੀ ਭਾਸ਼ਾ ਬੋਲੋਗੇ ਤੇ ਤੁਹਾਨੂੰ ਥੱਲਿਓਂ ਖੂਹ ਦੇ ਵਿੱਚੋਂ ਵੀ ਮੰਦੀ ਭਾਸ਼ਾ ਤੇ ਤੂੰ ਹੀ ਸੁਣਨਾ ਪਊਗਾ। ਇਸ ਕਰਕੇ ਮੈਂ ਸਾਰੇ ਇਹਨਾਂ ਲੀਡਰਾਂ ਨੂੰ ਬੇਨਤੀ ਕਰਦਾ ਵੀ ਆਪਣੀ ਜਿਹੜੀ ਇਹ ਬੋਲੀ ਉਹਦੇ ਥੋੜ੍ਹੀ ਮਠਿਆਸ ਲਾਓ ਜਾਂ ਥੋੜ੍ਹੀ ਜਿਹੀ ਮਿਸ਼ਰੀ ਖਾ ਕੇ ਆਇਆ ਕਰੋ ਹੰਸਰਾਜ ਜੀ, ਕਿਉਂਕਿ ਮਿਸ਼ਰੀ ਹੈ ਜਿਹੜੀ ਉਹ ਮੂੰਹ ਨੂੰ ਮਿੱਠਾ ਕਰ ਦਿੰਦੀ ਹੈ। ਇਸ ਕਰਕੇ ਪੱਤਰਕਾਰ ਵੀਰਾਂ ਨੂੰ ਮੈਂ ਕਹਿੰਦਾ ਵੀ ਤੁਹਾਡਾ ਕੰਮ ਹੈ ਸਵਾਲ ਕਰਨਾ, ਬਹੁਤ ਵਧੀਆ ਸਵਾਲ ਕਰਦੇ ਹੋ ਤੁਸੀਂ, ਤੇ ਹਰੇਕ ਬੰਦੇ ਨੂੰ ਸਵਾਲ ਕਰਿਆ ਕਰੋ, ਚਾਹੇ ਉਹ ਸਖਤ ਹੋਵੇ ਤੇ ਚਾਹੇ ਕੋਈ ਉਹਦੇ ਉਲਟ ਜਾਂਦਾ ਹੋਵੇ ਕਿਸੇ ਲੀਡਰ ਦੇ, ਤੇ ਲੋਕ ਲੋਕ ਪੱਖੀ ਹੋਵੇ। ਇਸ ਇੰਨੀਆਂ ਬੇਨਤੀਆਂ ਕਰਦਾ ਮੈਂ ਤਾਰਾ ਜੀ ਇਹਨਾਂ ਨੂੰ। ਜਿਹੜੇ ਇਹ ਗਾਉਣ ਵਾਲੇ ਆ ਨਾ, ਇਹਨਾਂ ਨੂੰ ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਵੀ ਕਿਉਂ ਲਿਆ ਰਹੇ ਆ। ਇਹਨਾਂ ਦਾ ਫਰੀਦਕੋਟ ਹਲਕੇ ਦੇ ਨਾਲ ਕੀ ਲੈਣ ਦੇਣਾ, ਚਾਹੇ ਉਹ ਲਵ ਹੀਰਾ ਜੀ ਹੋਣ ਤੇ ਚਾਹੇ ਉਹ ਹੰਸਰਾਜ ਜੀ ਹੋਣ ਤੇ ਚਾਹੇ ਕਰਮਜੀਤ ਹੋਵੇ। ਪਹਿਲੀ ਗੱਲ ਤਾਂ ਇਹਨਾਂ ਦੇ ਵਿੱਚੋਂ ਜੇ ਪੰਜ ਖੜ੍ਹੇ ਆ, ਪੰਜ ਪਾਰਟੀਆਂ ਦੇ ਚਾਰ ਹਾਰਨਗੇ, ਇੱਕ ਜਿੱਤੂਗਾ। ਚਾਰਾਂ ਨੇ ਤਾਂ ਆਉਣਾ ਹੀ ਨਹੀਂਗਾ, ਉਹ ਤਾਂ ਹਾਰ ਗਏ ਆ, ਤੇ ਪੰਜਵਾਂ ਵੀ ਨਹੀਂ ਆਊਗਾ, ਕਿਉਂਕਿ ਪਹਿਲਾਂ ਵੀ ਇੱਥੇ ਗਾਉਣ ਵਾਲੇ ਬਹੁਤ ਆਏ ਆ ਤੇ ਬਹੁਤ ਗਏ ਆ।
ਜੀ ਜੀ ਜੀ
ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਜਿਹੜੇ ਲੋਕ ਵੀ ਇਹ ਵੀ ਬਹੁਤ ਉਤਾਵਲੇ ਹੋਏ ਪਏ ਆ, ਕਿਉਂਕਿ ਇਹਨਾਂ ਨੇ ਪਹਿਲਾਂ ਲੋਕਾਂ ਨੂੰ, ਇਹ ਜਿਹੜੇ ਐਕਟਰ ਹੁੰਦੇ ਆ ਨਾ, ਤੁਸੀਂ ਦੇਖਿਆ ਵੀ ਐਕਟਿੰਗ ਕਰਦੇ ਆ ਕਮਲਜੀਤ ਵਰਗੇ, ਕਰਮਜੀਤ ਵਰਗੇ, ਤੇ ਐਕਟਰਾਂ ਦਾ ਕੰਮ ਕੀ ਹੁੰਦਾ? ਕਿਤੇ ਕਿਹੋ ਜਿਹੇ ਰੋਲ ਦੇ ਵਿੱਚ ਆ ਜਾਣਾ, ਕਿਤੇ ਕਿਹੋ ਜਿਹੇ ਰੋਲ ਦੇ ਵਿੱਚ ਆ ਜਾਣਾ, ਤੇ ਆਪਣਾ ਸਿਸਟਮ ਬਦਲਦੇ ਰਹਿੰਦੇ।
ਜੀ
ਇਹੋ ਹੀ ਲੋਕ ਹੁਣ ਚਾਹੁੰਦੇ ਆ ਵੀ ਇਹਨਾਂ ਐਕਟਰਾਂ ਨੂੰ ਤੇ ਇਹਨਾਂ ਗਾਉਣ ਵਾਲਿਆਂ ਨੂੰ ਅਸੀਂ ਨਾ ਗਿਰਗਟ ਵਾਂਗੂ ਰੰਗ ਬਦਲਣ ਨੂੰ ਲੋਕ ਵੀ ਤਿਆਰ ਬੈਠੇ ਆ। ਜਿਵੇਂ ਇਹ ਲੀਡਰ ਲੀਡਰ ਹੈ ਜਿਹੜੇ ਗਿਰਗਟ ਵਾਂਗੂ ਰੰਗ ਬਦਲਦੇ ਆ, ਤੇ ਇਹ ਜਿਹੜੇ ਗਾਇਕ ਹੈ ਇਹ ਵੀ ਗਿਰਗਟ ਵਾਂਗੂ ਰੰਗ ਬਦਲਦੇ।
ਨਹੀਂ, ਇਹ ਸਾਰੀਆਂ ਪਾਰਟੀਆਂ ਜਾਣੀ ਕਿ ਕਲਾਕਾਰਾਂ ਨੂੰ ਲੈ ਕੇ ਆ ਰਹੀਆਂ। ਮੈਂ ਇਹ ਵੀ ਸੁਣਨ ਚ ਆਇਆ ਇੱਕ, ਤੁਸੀਂ ਵੀ ਹੁਣੇ ਦੋਨੇ ਦੱਸਿਆ ਕਿ ਕਾਂਗਰਸ ਪਾਰਟੀ ਤੋਂ ਜਾਣੀ ਕਿ ਉਮੀਦਵਾਰ ਫਰੀਦਕੋਟ ਤੋਂ ਲੋਕ ਸਭਾ ਤੋਂ ਜਿਹੜੇ ਕਿ ਲਵ ਹੀਰਾ ਜੀ ਜਾਣੀ ਕਿ ਚੋਣ ਲੜਨ ਮੈਦਾਨ ਦੇ ਵਿੱਚ ਆ ਰਹੇ ਨੇ, ਇੱਕ ਸੂਤਰਾਂ ਤੋਂ ਪਤਾ ਲੱਗਿਆ ਤੁਹਾਨੂੰ। ਕੀ ਲੱਗਦਾ ਵੀ ਸਾਰੇ ਇਹ ਗਾਇਕ ਕਿਉਂ ਆ ਰਿਹਾ? ਕੀ ਲੱਗਦਾ ਪਾਰਟੀਆਂ ਨੂੰ ਕੋਈ ਚੰਗਾ ਕੈਂਡੀਡੇਟ ਨਹੀਂ ਮਿਲ ਰਿਹਾ ਵੀ ਜਿਹਨੇ ਜਾਣੀ ਕਿ ਇਲਾਕੇ ਦੀ ਸੇਵਾ ਕੀਤੀ ਹੋਵੇ? ਇਹ ਕਲਾਕਾਰ ਹੀ ਠਾ ਰਿਹਾ, ਇੱਕ ਨੇ ਕਲਾਕਾਰ ਠਾਦਾ, ਦੂਜੇ ਨੇ ਕਲਾਕਾਰ ਠਾਦਾ, ਤੀਜੇ ਨੇ ਕਲਾਕਾਰ ਠਾਦਾ, ਫਰੀਦਕੋਟ ਦੀ ਝੋਲੀ 'ਚ ਸਾਰੇ ਕਲਾਕਾਰ ਹੀ ਪੈਣਗੇ।
ਤੁਸੀਂ ਗੱਲ ਨੂੰ ਸਮਝੋ ਜੀ, ਜਿਹੜੀ ਇਹ ਸਿਆਸੀ ਪਾਰਟੀਆਂ ਨਾ, ਇਹ ਨਾ ਇਸ ਤਰ੍ਹਾਂ ਆਪਦਾ ਇੱਕ ਟਾਈਮ ਪਾਸ ਕਰ ਰਹੀਆਂ। ਇਹਨਾਂ ਨੇ ਵਿਚਾਰਿਆਂ ਨੇ ਸੰਘ ਪਾੜ ਕੇ ਮਸਾਂ ਚਾਰ ਰੁਪਏ ਇਕੱਠੇ ਕੀਤੇ ਆ। ਇਹ ਸਿਆਸੀ ਪਾਰਟੀਆਂ ਲਵਾ ਦੇਣਗੀਆਂ ਇਹਨਾਂ ਤੋਂ, ਕਿਉਂਕਿ ਚਾਰ ਤਾਂ ਹਾਰਨਗੇ ਨਾ ਸ਼੍ਰੀਮਾਨ ਜੀ।
ਜੀ।
ਇਸ ਕਰਕੇ ਮੈਂ ਕਹਿੰਦਾ ਵੀ ਚੰਗੇ ਵਰਕਰ ਹੈ ਜਿਹੜੇ ਬਹੁਤ ਆ ਸਾਡੇ ਕੋਲ ਚਾਹੇ ਉਹ ਕਿਸੇ ਵੀ ਸਿਆਸੀ ਪਾਰਟੀ ਦਾ ਵਰਕਰ ਹੈ, ਉਹਨਾਂ ਨੇ ਮਿਹਨਤ ਵੀ ਕੀਤੀ ਹੈ ਤੇ ਉਹਨਾਂ ਨੂੰ ਬਣਦਾ ਮਾਣ ਦੇਣਾ ਚਾਹੀਦਾ।
ਜੀ,
ਤੇ ਹੰਸ ਹੰਸਰਾਜ ਹੰਸ, ਹੰਸ ਦਾ ਮਤਲਬ ਹੁੰਦਾ ਹੰਸ ਨੇ ਕੀ ਹੁੰਦਾ, ਮੋਤੀ ਚੁੱਕਣੇ ਹੁੰਦੇ ਆ। ਤੇ ਜੇ ਹੰਸਰਾਜ ਜੀ ਆ ਕੇ ਜੈਤੋ ਦੀਆਂ ਸੜਕਾਂ ਦੇ ਉੱਤੇ ਰੋਡ ਚੁੱਕਣ ਲੱਗ ਜਾਣ ਤਾਂ ਮੈਨੂੰ ਤਾਂ ਕੋਈ ਬਹੁਤੀ ਵਧੀਆ ਇਹਨਾਂ ਦੀ ਕੋਈ ਸਿਆਣਪ ਨਹੀਂ ਲੱਗਦੀ। ਉਧਰੋਂ ਤੁਸੀਂ ਕਹਿੰਦੇ ਹੋ ਲਾਭ ਹੀਰਾ ਜੀ ਇਹ ਸੂਤਰ ਦੱਸਦੇ ਆ ਵੀ ਲਾਭ ਹੀਰਾ ਜੀ ਆ ਰਹੇ ਆ, ਤੇ ਜਦੋਂ ਲਾਭ ਜੀ ਪਹਿਲਾਂ ਹੀ ਹੀਰੇ ਆ, ਪਹਿਲਾਂ ਹੀ ਉਹਦਾ ਹੀਰੇ ਆ, ਤੇ ਹੁਣ ਉਹ ਕਿਉਂ ਆ ਕੇ ਇੱਥੇ ਲੋਕਾਂ ਦੇ ਪੈਰੀ ਪੈਣ ਦੀ, ਪੈਰੀ ਪੈਣ ਤਾਂ ਪੈਰੀ ਤਾਂ ਪੈਣਾ ਪਊਗਾ ਜਦੋਂ ਵੋਟਾਂ ਮੰਗਣੀਆਂ, ਝੋਲੀ ਅੱਡ ਕੇ ਵੋਟਾਂ ਮੰਗਣੀਆਂ ਪੈਂਦੀਆਂ, ਤੇ ਹੀਰਾ ਉਦਾਂ ਹੀ ਕੋਲਾ ਬਣ ਜਾਊਗਾ।
ਹੂੰ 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 ਹਾਂ ਉਧਰ ਹੀ ਉਧਰ ਹੀ ਨਹੀਂ, ਉਹ ਹੀਰਾ ਤੇ ਉਧਰ ਕਰਮਜੀਤ ਅਨਮੋਲ, ਉਹ ਉਹ ਵੀ ਇੱਕ ਹੀਰਾ,
ਕਰਮਜੀਤ ਅਨਮੋਲ ਉਹ ਅਨਮੋਲ ਹੈ, ਉਹਦਾ ਉਹਦਾ ਤਾਂ ਮੋਲ ਹੀ ਕੋਈ ਨਹੀਂ, ਉਹਦਾ ਅਨਮੋਲ।
ਹਾਂ।
ਵੇਖੋ ਤੁਸੀਂ ਕਿੱਥੋਂ ਇਹਨਾਂ ਨੇ ਭਾਲ ਭਾਲ ਕੇ ਲਿਆਂਦੇ ਆ ਅਨਮੋਲ ਤੇ ਹੰਸ ਤੇ ਲਵ ਹੀਰਾ। ਵੇਖੋ ਤੁਸੀਂ ਕਿੱਡੇ ਵਧੀਆ ਇਹਨਾਂ ਨੇ ਸਿਸਟਮ ਭਾਲ ਕੇ ਲਿਆਂਦਾ। ਪਰ ਮੈਨੂੰ ਇਹ ਲੱਗਦਾ ਵੀ ਸਾਡੇ ਵਰਕਰ ਹੀ ਸਾਰੀਆਂ ਪਾਰਟੀਆਂ ਦੇ, ਚਾਹੇ ਆਮ ਵਾਲੇ ਆ, ਚਾਹੇ ਅਕਾਲੀ ਦਲ ਦਾ, ਚਾਹੇ ਕਾਂਗਰਸ ਦੇ ਆ, ਸਾਡੇ 'ਚ ਅਨਮੋਲ ਵਰਕਰ ਬਹੁਤ ਵਧੀਆ, ਸਾਡੇ 'ਚ ਹੰਸ ਵਧੀਆ ਵਰਕਰ, ਸਾਡੇ 'ਚ ਹੀਰੇ ਵਧੀਆ ਵਰਕਰ। ਪਰ ਇਹਨਾਂ ਲੋਕਾਂ ਨੂੰ ਇਹ ਜਿਹੜੀ ਅੱਖ ਹੈ ਜਿਹੜੀ ਸਿਆਸੀ ਲੀਡਰਾਂ ਦੀ, ਉਹ ਹੀਰਿਆਂ ਨੂੰ ਕਿਉਂ ਨਹੀਂ ਵੇਖ ਰਹੀ? ਇਹ ਪਿੱਤਲ ਇਕੱਠਾ ਕਰੀ ਫਿਰਦੇ ਆ।
ਦੂਜਾ ਤੁਹਾਡੀ ਪਾਰਟੀ ਦੇ ਵਰਕਰ ਤਾਂ ਇਹ ਵੀ ਕਹਿ ਰਹੇ ਆ ਕਾਂਗਰਸੀ ਦੇ ਕਿ ਜਿਹੜਾ ਸਾਡਾ ਲਵ ਹੀਰਾ ਆ ਰਿਹਾ, ਜਾਣੀ ਕਿ ਉਹ ਧਰਨ ਕੱਢਣ ਆ ਰਿਹਾ, ਵੀ ਜਿਹੜੀ ਧਰਨ ਦਾ ਗਾਣਾ ਨਹੀਂ ਆਇਆ ਸੀ ਇੱਕ ਉਹਨਾਂ ਦਾ, ਤੇ ਹੁਣ ਜਾਣੀ ਕਿ ਵਿਰੋਧੀ ਕੈਪਸੂਲ ਲੈ ਲੈਣਾ ਜਿਹੜਾ ਉਹ ਤੇਜ਼ਾਬ ਵਾਲਾ ਕੈਪਸੂਲ, ਉਹ ਵੀ ਲਵ ਹੀਰਾ ਦੇਣ ਆ ਰਿਹਾ।
ਆ ਧਰਨਾ ਕੱਢਣਾ ਨਹੀਂ ਜੀ। ਪਤਾ ਕੀ ਗੱਲ ਆ, ਜਿਹੜਾ ਲਾਭ ਹੀਰਾ ਜੀ ਆ, ਮੈਂ ਇਹਨਾਂ ਸਾਰੇ ਗਾਉਣ ਵਾਲਿਆਂ ਦਾ ਅੱਜ ਤਾਂ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ।
ਜੀ।
ਮੈਂ ਤਾਰਾ ਤਾਰਾ ਜੀ ਤੁਹਾਨੂੰ ਕਹਿੰਦਾ ਵੀ ਕਰਮਜੀਤ ਅਨਮੋਲ ਦੇ ਕੋਲੋਂ ਚਾਰ ਹਿੱਸੇ ਪਹਿਲਾਂ ਹੀ ਟੁੱਟ ਚੁੱਕੇ ਆ, ਉਹਨਾਂ ਕੋਲ ਇਕੱਲੇ ਆਮ ਵਾਲੇ ਰਹਿ ਗਏ ਜਿੰਦਾਬਾਦ ਕਰਨ ਵਾਲੇ, ਤੇ ਦੂਜੀਆਂ ਪਾਰਟੀਆਂ ਉਹਦਾ ਮੁਰਦਾਬਾਦ ਹੀ ਕਰਨਗੀਆਂ।
ਜੀ। ਜੀ। ਜੀ।
ਉਸ ਤੋਂ ਬਾਅਦ ਹੰਸ ਤੇ ਆ ਜਾਓ, ਹੰਸ ਦੇ ਕੋਲੇ ਵੀ ਚਾਰ ਹਿੱਸੇ ਟੁੱਟ ਗਏ, ਇਕੱਲੇ BJP ਵਾਲੇ ਹੀ ਉਹਦੇ ਜਿੰਦਾਬਾਦ ਕਰਨਗੇ, ਦੂਜੀਆਂ ਪਾਰਟੀਆਂ ਉਹਦਾ ਮੁਰਦਾਬਾਦ ਹੀ ਕਰਨਗੀਆਂ।
ਜੀ ਜੀ।